ਜਗ ਸੇਵਕ ਨਾਲ ਜੁੜੇ ਦੋਸਤੋ, ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਤਸਵੀਰਾਂ ਵੇਖ ਰਹੇ ਹੋ ਪੰਜਾਬ ਇੰਸਟੀਚਿਊਟ ਆਫ ਟੈਕਨੋਲੋਜੀ ਜੀਟੀਬੀ ਗੜ ਰੋਡੇ ਮੋਗਾ ਦੀਆਂ, ਜਿੱਥੇ ਮਹਾਰਾਣਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਦੇ ਮਾਨਯੋਗ ਵੀਸੀ ਪ੍ਰੋਫੈਸਰ ਡਾਕਟਰ ਸੰਜੀਵ ਕੁਮਾਰ ਸ਼ਰਮਾ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਵੱਲੋਂ ਯੂਨੀਵਰਸਿਟੀ ਆਪ ਦੇ ਦੁਆਰ ਅਧੀਨ ਪ੍ਰੋਗਰਾਮ ਲਿਆਂਦਾ ਗਿਆ, ਜਿੱਥੇ ਕਈ ਕਾਲਜਾਂ ਦੇ ਚੇਅਰਮੈਨ ਅਤੇ ਪ੍ਰਿੰਸੀਪਲ ਅਤੇ ਡਾਇਰੈਕਟਰ ਪਹੁੰਚੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਗਈ। ਉਸ ਉਪਰੰਤ ਵੀਸੀ ਨੇ ਪ੍ਰੈਸ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ, ਉਹਨਾਂ ਦਾ ਕੀ ਕਹਿਣਾ ਉਹ ਵੀ ਸੁਣਦੇ ਹੈਗੇ ਆ। ਤੇ ਇਸ ਸਾਰੀ ਮੀਟਿੰਗ ਦੇ ਵਿੱਚ ਜਿਹੜਾ ਵਿਸ਼ੇਸ਼ ਪ੍ਰਬੰਧ ਸੰਸਥਾ ਦੇ ਡਾਇਰੈਕਟਰ ਡਾਕਟਰ ਅਮਿਤ ਕੁਮਾਰ ਮੋਚਾ ਵੱਲੋਂ ਕੀਤਾ ਗਿਆ ਤੇ ਆਏ ਹੋਏ ਸਾਰੇ ਮਹਿਮਾਨਾਂ ਦਾ ਸਵਾਗਤ ਵੀ ਕੀਤਾ ਗਿਆ। ਤੇ ਆਓ ਸੁਣਦੇ ਹਾਂ ਵੀਸੀ ਦਾ ਤੇ ਇੱਕ ਕਾਲਜ ਚਲਾਉਣ ਵਾਲੇ ਓਨਰ ਦਾ ਕੀ ਕਹਿਣਾ। ਅੱਛਾ, ਤੁਸੀਂ ਅੱਜ ਇੱਥੇ ਮੀਟਿੰਗ ਅਟੈਂਡ ਕੀਤੀ ਹੈਗੀ ਆ ਤੇ ਸਾਰਾ ਕਨਸੈਪਟ ਕੀ ਸੀਗਾ ਮਤਲਬ ਅੱਜ ਦਾ?
ਸਾਰਾ ਕਨਸੈਪਟ ਵਧੀਆ, ਮਤਲਬ ਵੀ ਆਪਾਂ ਐਡਮਿਸ਼ਨ ਕਿੱਦਾਂ ਵਧਾ ਸਕਦੇ ਹਾਂ, ਐਜੂਕੇਸ਼ਨ ਕਿੱਦਾਂ ਵਧੀਆ ਦੇ ਸਕਦੇ ਹਾਂ ਅਤੇ ਉਹ ਜਿਹੜੀ ਹੈ ਸਾਰਿਆਂ 'ਚ ਇੰਪਰੂਵਮੈਂਟ ਕਰਕੇ ਉਹਨਾਂ ਨੂੰ ਐਂਟਰਪ੍ਰਨਿਓਰਸ਼ਿਪ ਵੱਲ ਕਿਵੇਂ ਲਿਜਾ ਸਕਦੇ ਹਾਂ, ਕਿੱਦਾਂ ਉਹ ਆਪਣੇ ਕੰਮ ਸ਼ੁਰੂ ਕਰਨ, ਕਿੱਦਾਂ ਉਹ ਆਪਣਾ ਸਫਲ ਹੋਣਗੇ, ਕਿੱਦਾਂ ਉਹਨਾਂ ਨੂੰ ਆਪਾਂ ਕੋਈ ਨਾ ਕੋਈ ਵਧੀਆ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਆਪਣੇ ਆਪ ਸੈਲਫ ਇੰਪਲੋਇਮੈਂਟ ਕਰਨ ਦੇ ਯੋਗ ਬਣਾਈਏ।
ਕਿਸ ਤਰ੍ਹਾਂ ਦੇ ਜਿਹੜੇ ਕੋਰਸ ਆ ਜਿਹੜੇ ਤੁਸੀਂ ਅਗਾਂਹ ਅਪਣਾ ਰਹੇ?
ਵਧੀਆ ਕੋਰਸਿਸ ਜਿਵੇਂ ਸਕਿੱਲ ਡਿਵੈਲਪਮੈਂਟ ਦੇ ਅਨੁਸਾਰ ਪਲੰਬਰ, ਆਪਣਾ ਵੈਲਡਰ ਜਾਂ ਜਿਹੜੇ ਕਾਰਪੈਂਟਰ, ਜਿਨ੍ਹਾਂ ਦੀ ਹਰ ਥਾਂ ਡਿਮਾਂਡ ਹੈ ਤੇ ਉਹ ਆਪਣਾ ਕੰਮ ਇਸ ਨਾਲ ਸ਼ੁਰੂ ਕਰ ਸਕਦੇ ਆ।
ਸਰਕਾਰ ਕਿਸ ਤਰ੍ਹਾਂ ਦੀ ਤੁਹਾਨੂੰ ਜਿਹੜੀ ਨਾਲ ਸਹੂਲਤ ਦੇਊਗੀ, ਜਿਹੜਾ ਤੁਹਾਨੂੰ ਆਪਣੇ ਕਾਲਜ ਦੇ ਵਿੱਚ ਇਸ ਤਰ੍ਹਾਂ ਦੇ ਕੋਰਸ ਚਲਾਉਣ ਵਾਸਤੇ ਕੋਈ ਦਿੱਕਤ ਨਾ ਸਾਹਮਣਾ ਕਰਨਾ ਪਵੇ?
ਮਾਨਯੋਗ ਵੀਸੀ ਸਾਹਿਬ ਆਏ ਆ, ਉਹਨਾਂ ਨੂੰ ਬੇਨਤੀ ਕਿ ਉਹ ਸਾਨੂੰ ਦੱਸਣ ਵੀ ਉਹ ਕੀ ਕੀ ਸਾਨੂੰ ਹੋਰ ਹੈਲਪ ਕਰਨਗੇ।
ਠੀਕ ਹੈ ਜੀ।
Thank you.
Sir, ਤੁਸੀਂ ਅੱਜ ਕਾਲਜ ਦੇ ਵਿੱਚ ਪਹੁੰਚੇ ਹੈਗੇ ਆ ਤੇ ਕਾਫੀ ਡਾਇਰੈਕਟਰ ਤੁਸੀਂ ਬੁਲਾਏ, ਉਹਨਾਂ ਨਾਲ ਮੀਟਿੰਗ ਲਈ ਹੈਗੀ ਹੈ ਤੇ ਅੱਜ ਦਾ ਮੇਨ ਕਨਸੈਪਟ ਕੀ ਹੈ ਤੁਹਾਡਾ ਜੀ ਵੈਸੇ?
ਪਹਿਲਾਂ ਤਾਂ ਸ਼ੁਕਰ ਪਾਓ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਸਾਡੇ ਐਫੀਲੀਏਟਿਡ ਕਾਲਜ ਹੈ, ਤੇ ਇਸ ਸਮੇਂ ਸਾਡੇ ਕੋਲ 68 ਐਫੀਲੀਏਟਿਡ ਕਾਲਜਸ ਹੈ, ਜਿਨ੍ਹਾਂ ਚੋਂ 15 ਕਾਲਜ ਸਾਡੇ ਮੋਗਾ ਡਿਸਟ੍ਰਿਕਟ ਦੇ ਆਸ-ਪਾਸ ਦੇ ਹੈਗੇ ਨੇ। ਤੇ ਅਸੀਂ ਸੋਚਿਆ ਕਿ ਇਹ ਸਾਰੇ ਨੂੰ ਯੂਨੀਵਰਸਿਟੀ ਬੁਲਾਈਏ, ਇਸ ਤੋਂ ਅੱਛਾ ਹੈ ਕਿ ਅਸੀਂ ਖੁਦ ਕਾਲਜਾਂ ਕੋਲ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਪੁੱਛੀਏ ਕਿ ਇਹ ਜਿਹੜਾ ਏਰੀਆ ਐਜੂਕੇਸ਼ਨ ਲਈ ਕਾਫੀ ਬੈਕਵਰਡ ਆ, to how to improve the quality of education in this. ਔਰ ਕਿਸੇ ਵੀ ਯੂਨੀਵਰਸਿਟੀ ਲਈ ਜਿਹੜਾ ਉਹਨਾਂ ਦਾ ਮੇਜਰ ਫੋਕਸ ਹੁੰਦਾ ਨਾ ਸਟੂਡੈਂਟਸ ਤੱਕ ਪਹੁੰਚਣ ਦਾ, ਉਹ ਹੁੰਦਾ ਐਫੀਲੀਏਟਿਡ ਕਾਲਜਸ। ਠੀਕ। ਤੇ ਮੇਰੇ ਡਾਇਰੈਕਟਰ ਪੀਆਈਟੀ ਨੇ ਉਪਰਾਲਾ ਕਰਕੇ 15 ਜਿਹੜੇ ਇਸ ਏਰੀਆ ਦੇ ਕਾਲਜਸ ਹੈ, ਉਹਨਾਂ ਦੇ ਚੇਅਰਮੈਨ ਔਰ ਉਹਨਾਂ ਦੇ ਪ੍ਰਿੰਸੀਪਲ ਜਾਂ ਡਾਇਰੈਕਟਰਾਂ ਨੂੰ ਅੱਜ ਰਿਕੁਐਸਟ ਕੀਤੀ ਕਿ ਇੱਕ ਇਨਫਾਰਮਲ ਮੀਟਿੰਗ ਆਪਾਂ ਕਰਦੇ ਹਾਂ, ਚਾਹ ਪਾਣੀ ਪੀ ਕੇ ਗੱਲ ਕਰਦੇ ਹਾਂ।
ਤਿੰਨ ਚਾਰ ਮੇਜਰ ਮੁੱਦੇ ਸੀਗੇ। ਇੱਕ ਤੋਂ ਕਿ ਇਸ ਏਰੀਆ 'ਚ ਕੁਆਲਿਟੀ ਆਫ ਐਜੂਕੇਸ਼ਨ ਕਿੱਦਾਂ ਇੰਪਰੂਵ ਕੀਤੀ ਜਾ ਸਕਦੀ ਹੈ, ਹੈ ਨਾ? ਸਭ ਤੋਂ ਬੜਾ ਮੁੱਦਾ। ਦੂਸਰਾ, ਜਿਹੜੇ ਬੱਚੇ ਸਾਡੇ ਬਹੁਤ ਪਿਛਲੇ 4-5 ਸਾਲ ਤੋਂ ਐਜੂਕੇਸ਼ਨ ਤੋਂ ਵਾਂਝੇ ਰਹਿ ਗਏ, ਦੂਰ ਹੁੰਦੇ ਰਹੇ ਹੈ, ਹੈ ਨਾ? ਉਹਨਾਂ ਨੂੰ ਕਿੱਦਾਂ ਵਾਪਸ ਮੇਨ ਸਟ੍ਰੀਮ ਤੇ ਲਿਆਇਆ ਜਾਏ। ਤੀਜਾ, ਜਿਹੜੀ ਸਾਡੀ ਸੋਸ਼ਲ ਐਕਟੀਵਿਟੀਜ਼ ਹੈ ਕਿਸੇ ਵੀ ਕਾਲਜ ਦੀਆਂ, ਯੂਨੀਵਰਸਿਟੀ ਦੀਆਂ, ਜਿੱਦਾਂ ਅਸੀਂ ਪਿੰਡ ਅਡਾਪਟ ਕੀਤੇ ਆ, ਹੈ ਨਾ? ਉੱਥੇ ਨਸ਼ਾ ਮੁਕਤੀ ਦੇ ਉੱਪਰ, ਹੈ ਨਾ, ਕੰਪੇਨ ਕੀਤਾ ਜਾਵੇ, ਉੱਥੇ ਸਵੱਛਤਾ ਦੇ ਉੱਪਰ, ਉੱਨਤ ਭਾਰਤ ਅਭਿਆਨ ਦੇ ਉੱਪਰ, ਰਾਈਟ, ਜਿਹੜੇ ਸਰਕਾਰ ਦੀਆਂ ਸਕੀਮਾਂ ਹੈ, ਪੰਜਾਬ ਸਰਕਾਰ ਦੀਆਂ ਸਕੀਮਾਂ ਹੈ, ਉਹਨਾਂ ਨੂੰ ਕਿੱਦਾਂ ਅਸੀਂ ਵਿਲੇਜਸ ਦੇ ਵਿੱਚ ਇਹ ਸਟੂਡੈਂਟਸ ਨੂੰ ਐਨਐਸਐਸ, ਐਨਸੀਸੀ ਦੇ ਥਰੂ ਲਿਜਾਇਆ ਜਾਵੇ। ਔਰ ਚੌਥਾ ਸੀਗਾ ਕਿ ਅਸੀਂ ਪੰਜਾਬ ਰਿਲੇਟਡ ਰਿਸਰਚ ਇਸ ਕਾਲਜਾਂ ਦੇ ਥਰੂ ਕਰਾਈ ਜਾਵੇ, ਇਹਨਾਂ ਨੂੰ ਰਿਸਰਚ ਸੈਂਟਰ ਬਣਾਏ ਜਾਣ, ਇਹਨਾਂ ਦੇ ਜਿਹੜੇ ਟੀਚਰ ਹੈ ਉਹਨਾਂ ਨੂੰ ਇਨਵੋਲਵ ਕੀਤਾ ਜਾਏ, ਫੈਕਲਟੀ ਨੂੰ ਟ੍ਰੇਨ ਕੀਤਾ ਜਾਵੇ ਤਾਂ ਕਿ ਉਹ ਅੱਛੇ ਟੀਚਰ ਬਣ ਸਕਣ, ਤਾਂ ਕਿ ਸਟੂਡੈਂਟਸ ਬੈਨੀਫਿਟ ਕਰ ਪਾਣ। ਸੋ ਇਹ ਪੰਜ ਮੇਜਰ ਮੁੱਦੇ ਸਾਡੇ ਸੀਗੇ ਅੱਜ ਦੀ ਮੀਟਿੰਗ।
ਸਰ, ਜਿਵੇਂ ਪੰਜਾਬ ਦੇ ਵਿੱਚ ਜਦੋਂ ਆਪਾਂ ਇੰਡਸਟਰੀ ਦੀ ਗੱਲ ਕੀਤੀ ਹੈਗੀ ਆ, ਜਿਵੇਂ ਮੋਗਾ ਜ਼ਿਲ੍ਹਾ ਤਾਂ ਵੈਸੇ ਹੀ ਇੰਡਸਟਰੀ ਵੱਲੋਂ ਬਹੁਤ ਪਿੱਛੇ ਹੈਗਾ।
ਜੀ ਸਰ।
ਤੁਸੀਂ ਕਿਸ ਤਰ੍ਹਾਂ ਦੇ ਕੋਰਸਸ ਜਿਹੜੇ ਕਾਲਜਾਂ ਨੂੰ ਤੁਸੀਂ ਆਫਰ ਕਰਦੇ ਆ ਵੀ ਇਹ ਇੱਥੇ ਕੋਰਸ ਹੋਣੇ ਚਾਹੀਦੇ ਜਿਹੜੇ ਅੱਗੇ ਬੱਚੇ ਜਾ ਕੇ ਉਹਨਾਂ ਨੂੰ ਜੌਬਸ ਮਿਲ ਸਕਣ?
ਜੀ ਸਰ। ਸਰ, ਅੱਜ ਅਸੀਂ ਸਾਰੇ ਪ੍ਰਿੰਸੀਪਲ ਸਾਹਿਬਾਨ ਔਰ ਚੇਅਰਮੈਨ ਸਾਹਿਬ ਨੂੰ ਇਹ ਰਿਕੁਐਸਟ ਕੀਤੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਯੂਨੀਵਰਸਿਟੀ, ਪੰਜਾਬ ਟੈਕਨੀਕਲ ਯੂਨੀਵਰਸਿਟੀ ਨੂੰ ਸੈਂਟਰਲ ਗਵਰਨਮੈਂਟ ਨੇ ਨੋਡਲ ਏਜੰਸੀ ਬਣਾਇਆ, National Council for Vocational and Technical Education, ਤੇ ਅਸੀਂ ਉਹ ਵਾਲੇ ਕੋਰਸਿਸ ਲਾਂਚ ਕਰ ਸਕਦੇ ਹਾਂ ਵਿਚ ਆਰ ਨੈਸ਼ਨਲੀ ਰਿਕੋਗਨਾਈਜ਼ਡ, ਔਰ ਉਹ ਵਾਲੇ ਕੋਰਸਿਸ ਹੈ ਜਿਨ੍ਹਾਂ ਦੀ ਇੰਡਸਟਰੀ ਓਰੀਐਂਟੇਸ਼ਨ ਹੈ, skill development and entrepreneurship. Punjab Skill Development Mission ਨੇ ਵੀ ਸਾਨੂੰ ਆਪਣਾ ਇੱਕ ਏਜੰਸੀ ਬਣਾਈ ਹੈ ਕਿ ਅਸੀਂ ਉਹਨਾਂ ਦੇ ਰਿਲੇਟਡ ਕੋਰਸਿਸ ਆਫਰ ਕਰੀਏ। ਇਸੇ ਤਰ੍ਹਾਂ ਇੱਕ ਪੰਜਾਬ ਸਰਕਾਰ ਦਾ ਇੱਕ ਬਹੁਤ ਬਹੁਤ ਸ਼ਲਾਘਾਯੋਗ ਪ੍ਰੋਗਰਾਮ ਹੈ EMC, Entrepreneurship Mentoring Mindset Program course। ਅਸੀਂ ਸਟੂਡੈਂਟਸ ਨੂੰ 12ਵੀਂ ਤੋਂ ਹੀ ਇੱਕ ਐਂਟਰਪ੍ਰੈਨਿਓਰਸ਼ਿਪ ਬਣਾਉਣ ਲਈ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਵਿੱਚ ਉਹ ਬੀਜ ਉਗਾਇਆ ਜਾਏ ਕਿ ਉਹ ਖੁਦ ਆਪਣੇ ਲੈਵਲ ਤੇ ਬਿਜ਼ਨਸ ਕਰਨਾ ਸ਼ੁਰੂ ਕਰਨ। ਤੇ ਮੈਂ ਸਾਰੇ ਪ੍ਰਿੰਸੀਪਲ ਸਾਹਿਬਾਨ ਨੂੰ ਇਹ ਕਿਹਾ ਹੈ ਕਿ ਤੁਸੀਂ ਆਪਣੇ ਕਾਲਜ ਦੇ ਵਿੱਚ ਇੱਕ 50,000 ਰੁਪਇਆ, 1 ਲੱਖ ਰੁਪਇਆ ਇੱਕ ਸਾਈਡ ਤੇ ਰੱਖ ਕੇ ਇੱਕ ਐਂਟਰਪ੍ਰੈਨਿਓਰਸ਼ਿਪ ਸੈੱਲ ਬਣਾਓ, ਸਟਾਰਟਅਪ ਸੈੱਲ ਬਣਾਓ। ਸਾਡੀ ਯੂਨੀਵਰਸਿਟੀ ਤੁਹਾਨੂੰ ਜਿਹੜਾ ਆਈਡੀਆ ਚੰਗਾ ਹੋਇਆ, ਉਹ ਆਈਡੀਆ ਸਾਡੇ ਕੋਲ ਭੇਜੋ, ਅਸੀਂ ਯੂਨੀਵਰਸਿਟੀ ਲੈਵਲ ਤੇ ਉਹਨੂੰ ਫਾਈਨੈਂਸ ਕਰਨ ਦੀ ਕੋਸ਼ਿਸ਼ ਕਰਾਂਗੇ, ਪੰਜਾਬ ਸਰਕਾਰ ਤੋਂ ਉਹਨਾਂ ਨੂੰ ਸਪੋਰਟ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਦੀ ਕਿਡਸ ਦੇ ਜਿਹੜੇ ਸਾਡੇ ਬੱਚੇ ਹੈ ਉਹ ਜੌਬ ਕ੍ਰੀਏਟਰ ਹੋਣ ਰਾਦਰ ਦੈਨ ਜੌਬ ਸੀਕਰ। ਇਹ ਸਾਡਾ ਬੇਸਿਕ ਫੋਕਸ ਸੀਗਾ ਅੱਜ ਕਿ ਪ੍ਰਿੰਸੀਪਲ ਔਰ ਚੇਅਰਮੈਨ ਸਭ ਨੇ ਸਾਨੂੰ ਬਹੁਤ ਅੱਛਾ ਸਾਨੂੰ ਸਪੋਰਟ ਹੱਲਾ ਦਿੱਤਾ ਹੈ। ਉਹ ਕਹਿੰਦੇ ਕਿ ਸਰ, ਤੁਸੀਂ ਸਾਨੂੰ ਆਈਡੀਆ ਦਿਓ, ਅਸੀਂ ਕੋਸ਼ਿਸ਼ ਕਰਾਂਗੇ 50,000, 1 ਲੱਖ ਰੁਪਏ ਇੱਕ ਸਾਈਡ ਤੇ ਰੱਖ ਕੇ ਇੱਕ ਸੈੱਲ ਡਿਵੈਲਪਮੈਂਟ ਲਈ ਜਾਂ ਇੱਕ ਸਕਿੱਲ ਡਿਵੈਲਪਮੈਂਟ ਲਈ ਇੱਕ ਸੈਂਟਰ ਕ੍ਰੀਏਟ ਕਰੀਏ, ਤਾਂ ਯੂਨੀਵਰਸਿਟੀ ਕੋਸ਼ਿਸ਼ ਕਰੇਗੀ ਉਨਾ ਹੀ ਐਟਲੀਸਟ ਇੰਟੈਲੈਕਚੁਅਲੀ ਸਾਡਾ ਇੱਕ ਟੀਚਰ ਆ ਕੇ ਉਹਨਾਂ ਨੂੰ ਹੈਲਪ ਕਰੇਗਾ ਡਿਵੈਲਪ ਕਰਨ ਲਈ। ਸੋ
ਕਿਹੜੀਆਂ ਕਿਹੜੀਆਂ ਸਮੱਸਿਆ ਤੁਹਾਨੂੰ ਦੱਸੀਆਂ ਸਟੂਡੈਂਟਾਂ ਨੇ ਜਾਂ ਟੀਚਰਾਂ ਨੇ, ਕੀ ਦੱਸੀਆਂ ਸਰ ਸਮੱਸਿਆ, ਕਿਹੜੀਆਂ ਸਮੱਸਿਆ ਜ਼ਿਆਦਾ ਆ ਰਹੀਆਂ ਜੀ?
साहब, स्टूडेंट्स ਨੂੰ जो सबसे बड़ी जो प्रॉब्लम आ रही है ना इस एरिया में, वो है कन्वेंस की, ट्रांसपोर्टेशन की। कॉलेजेस हमारे सड़क से थोड़े दूर हैं, हाईवे से दूर हैं, तो ਬੱਚੇ ਵਿਚਾਰੇ ਕਹਿੰਦੇ ਆ, ਪੰਜਾਬ ਸਰਕਾਰ ਦਾ ਬੜਾ ਅੱਛਾ ਸ਼ਲਾਘਾ ਹੈਗਾ ਕਿ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਫ੍ਰੀ, ਮਤਲਬ ਉਹਨਾਂ ਦਾ ਟਰਾਂਸਪੋਰਟੇਸ਼ਨ ਸਭ ਕੁਝ ਹੈ, ਪਰ ਉਸ ਬੱਸ ਦਾ ਰੂਟ ਵੀ ਥੋੜਾ ਜਿਹਾ। ਅੱਜ ਮੈਂ ਹੁਣ ਆਪਣੇ ਟੀਮ ਨੂੰ ਇਹ ਰਿਕੁਐਸਟ ਕੀਤੀ ਹੈ ਕਿ ਜਨਰਲ ਮੈਨੇਜਰ ਟਰਾਂਸਪੋਰਟ ਨਾਲ ਗੱਲ ਕਰੋ ਕਿ ਅਗਰ ਕੋਈ ਬੱਸ ਦੇ ਟਾਈਮਿੰਗ ਇਸ ਤਰ੍ਹਾਂ ਹੋ ਜਾਣ ਕਿ ਤਾਂ ਕਿ ਬੱਚਿਆਂ ਨੂੰ ਪ੍ਰੋਬਲਮ ਨਾ ਆਵੇ।
ਜੀ ਬਿਲਕੁਲ।
ਸਵੇਰੇ ਜਿੱਦਾਂ ਆਪਾਂ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ 'ਚ ਕੀਤਾ ਹੈ, ਸਾਡੇ ਐਮਡੀ ਜਿਹੜੇ ਹੈਗੇ ਆ ਪੀਆਰਟੀਸੀ, ਉਹਨਾਂ ਨੇ ਆਪਣੇ ਲੋਕਲ ਆਰਡਰਸ ਕੀਤੇ ਹੈ ਕਿ ਬੱਸ ਦਾ ਟਾਈਮ 8:20 ਤੇ 8:40 ਤੇ 9 ਵਜੇ ਤਿੰਨ ਸਪੈਸ਼ਲ ਬੱਸਾਂ ਐਮਡੀ ਸਾਹਿਬ ਨੇ ਸਾਡੇ ਯੂਨੀਵਰਸਿਟੀ ਲਈ ਸ਼ੁਰੂ ਕਰਵਾਈਆਂ। ਇਸੇ ਤਰ੍ਹਾਂ ਸ਼ਾਮ ਨੂੰ 4 ਵਜੇ, 4:20 ਤੇ 4:40 ਤੇ 5 ਵਜੇ। ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜੀ ਸਾਡੇ ਮੇਜਰ ਕਾਲਜਸ ਹੈ, ਉਹਨਾਂ ਲਈ ਐਮਡੀ ਸਾਹਿਬ ਨੂੰ ਰਿਕੁਐਸਟ ਕਰਕੇ ਇਹੋ ਜਿਹੀ ਬੱਸ ਸਰਵਿਸ ਸ਼ੁਰੂ ਕਰੇ। ਇੱਕ ਤੇ ਇਹ ਹੈ। ਦੂਜਾ, ਬੱਚਿਆਂ ਨੂੰ ਜਿਹੜੀ ਪ੍ਰੋਬਲਮ ਆ ਰਹੀ ਹੈ, ਉਹ ਹੈ availability of good learning material, ਕਿ ਉਹਨਾਂ ਨੂੰ ਚੰਗੇ ਮਟੀਰੀਅਲ, ਸਟੱਡੀ ਮਟੀਰੀਅਲ ਨਹੀਂ ਮਿਲ ਰਹੇ, ਠੀਕ ਹੈ। ਉਹਦੇ ਲਈ ਅਸੀਂ ਯੂਨੀਵਰਸਿਟੀ ਕੋਸ਼ਿਸ਼ ਕਰ ਰਹੀ ਹੈ ਕਿ ਸੈਂਟਰਲ ਗਵਰਨਮੈਂਟ ਦੀ ਇੱਕ ਸਕੀਮ ਹੈ ਵਨ ਨੇਸ਼ਨ ਵਨ ਸਬਸਕ੍ਰਿਪਸ਼ਨ, ਕਿ ਜਿੰਨੇ ਵੀ ਚੰਗੇ ਜਰਨਲਸ ਹੈ, ਜਿੰਨੀਆਂ ਵੀ ਚੰਗੀਆਂ ਕਿਤਾਬਾਂ ਹੈ, ਉਹ ਆਨਲਾਈਨ ਅਵੇਲੇਬਲ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਕਾਲਜਸ ਦੇ ਵਿੱਚ ਵੀ ਉਹਨਾਂ ਨੂੰ ਐਕਸੈਸ ਪੁਆਇੰਟ ਮਿਲ ਜਾਣ ਤਾਂ ਕਿ ਬੱਚੇ ਕਿਤਾਬਾਂ ਆਪਣੇ ਲੈਵਲ ਤੇ ਡਾਊਨਲੋਡ ਕਰਕੇ ਪੜ੍ਹ ਸਕਣ। ਉਹ ਸਰ ਦੋ ਮੇਜਰ ਇਸ਼ੂਜ਼ ਹੈ। ਤੀਜਾ ਹੈ ਵਿਦ ਰਿਗਾਰਡ ਟੂ ਐਗਜ਼ਾਮੀਨੇਸ਼ਨ, ਕਿ ਬੱਚੇ ਕੁਝ ਕੁਝ ਐਸੇ ਬੱਚੇ ਹੈ ਜਿਨ੍ਹਾਂ ਨੂੰ ਮਤਲਬ ਕੁਝ ਐਗਜ਼ਾਮ ਰਿਲੇਟਡ ਪ੍ਰੋਬਲਮਸ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਆਨਲਾਈਨ ਉਹਨਾਂ ਲਈ ਰਿਮੀਡੀਅਲ ਕਲਾਸਾਂ ਯੂਨੀਵਰਸਿਟੀ ਲੈਵਲ ਤੇ ਸ਼ੁਰੂ ਕਰ ਦਾਂਗੇ ਕਿ ਤਾਂ ਕਿ ਅਗਰ ਕਿਸੇ ਕਾਲਜ 'ਚ ਤਿੰਨ ਬੱਚਿਆਂ ਨੂੰ ਇਹ ਕੋਰਸ ਦੀ ਪ੍ਰੋਬਲਮ ਹੈ, ਦੂਜੇ 'ਚ ਚਾਰ ਬੱਚਿਆਂ ਨੂੰ ਪ੍ਰੋਬਲਮ ਹੈ, ਤਾਂ ਸਾਰੇ ਦੇ ਸਾਰੇ ਆਨਲਾਈਨ ਹੀ ਉਹ ਕਰ ਲੈਣ। ਸੋ ਇਹ ਤਿੰਨ ਚਾਰ ਇਸ਼ੂ।
ਸਰ, ਜਿਵੇਂ ਪਿਛਲੇ 2-3 ਸਾਲ ਤੋਂ ਫੋਰਨ ਕੰਟਰੀ ਦਾ ਜਿਹੜਾ ਕਰੇਜ਼ ਆ ਉਹ ਘਟ ਗਿਆ ਹੈਗਾ, ਕੈਨੇਡਾ ਨੇ ਬੰਦ ਕਰਤਾ ਹੈਗਾ ਵੀ ਹੁਣ ਪੂਰੇ ਪੰਜਾਬ ਦੇ ਵਿੱਚੋਂ ਤੁਸੀਂ ਗੇੜਾ ਵੀ ਕੱਢਦੇ ਹੈਗੇ ਆ, ਤੇ ਅੱਗੇ ਨੂੰ ਕਿੰਨੇ ਕੁ ਸਟੂਡੈਂਟਸ ਜਿਹੜੇ ਇਸ ਪਾਸੇ ਆਏ ਹੈਗੇ?
ਸਰ, ਮਿਨੀਮਮ ਮੇਰੀ ਇਸ ਅਸੈਸਮੈਂਟ ਹੈ ਕਿ ਜਿੱਦਾਂ ਤੁਸੀਂ ਪਿਛਲੇ ਤੋਂ ਪਿਛਲੇ ਸਾਲ 2021 ਦੇ ਵਿੱਚ ਸਾਡੀ ਯੂਨੀਵਰਸਿਟੀ ਦੇ ਵਿੱਚ ਤਕਰੀਬਨ 21,000 ਐਡਮਿਸ਼ਨ ਸੀਗੀ 2021 ਚ। 2022 ਚ ਉਹ ਵੱਧ ਕੇ 23,000 ਹੋਈ, ਠੀਕ ਹੈ। 2023 ਚ ਸਾਡਾ ਨੁਕਸਾਨ ਸੀਗਾ, 17 18,000 ਤੇ ਆ ਗਈ। ਇਸ ਸਾਲ ਅਸੀਂ 36,000 ਤੇ ਪਹੁੰਚ ਗਏ ਹਾਂ ਔਰ ਮੈਨੂੰ ਇਹ ਲੱਗਦਾ ਹੈ, ਜਿੱਦਾਂ ਦੇ ਹੱਲਾਸ਼ੇਰੀ ਮੇਰੀ ਕਾਲਜਸ ਟਰਾਈ ਕਰ ਰਹੇ ਹਾਂ, ਅਸੀਂ 50,000 ਤੋਂ ਉੱਪਰ ਚਲੇ ਜਾਵਾਂਗੇ। So this is a good indicator that one, the quality of education is imparted by state universities is improving. Second, students have realized that there is a potential of remaining in India and studying skill related or job related courses. ਸੋ ਇਸੇ ਕਰਕੇ ਪੰਜਾਬ ਸਰਕਾਰ ਦਾ ਵੀ ਔਰ ਸਾਡੀ ਯੂਨੀਵਰਸਿਟੀ ਦਾ ਵੀ ਇਹੀ ਉਪਰਾਲਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਤੇ ਬੱਚਿਆਂ ਨੂੰ ਇਹੋ ਜਿਹੀਆਂ ਸਕਿੱਲਸ ਦਿੱਤੀਆਂ ਜਾਣ ਜਿਹਦੇ ਨਾਲ ਉਹ ਸੈਲਫ ਬਿਜ਼ਨਸ ਕਰਨਾ ਸ਼ੁਰੂ ਕਰ ਦੇਣ, ਕਿਉਂਕਿ ਦੇਖੋ ਜੀ, ਜ਼ਮੀਨੀ ਸਾਈਜ਼ ਵੀ ਛੋਟਾ ਹੁੰਦਾ ਪਿਆ ਹੈ ਨਾ, families are getting, right? So agri based industry, retail based industry ਔਰ ਜਿਹਨੂੰ ਕਹਿੰਦੇ ਕੁਇਕ ਕਾਮਰਸ, ਕਿਊਕੌਮ ਰਿਲੇਟਡ ਇੰਡਸਟਰੀ ਦਾ ਜ਼ਰੂਰ ਡਿਮਾਂਡ ਆਏਗੀ ਔਰ ਉਸੇ ਕਰਕੇ ਅਸੀਂ ਉਹੋ ਜਿਹੇ ਕੋਰਸਿਸ ਵੀ ਆਫਰ ਕਰ ਰਹੇ ਹਾਂ ਜੀ।
ਸਰ, ਜਿਵੇਂ ਪੇਂਡੂ ਏਰੀਆ ਹੀ ਕਹਿ ਸਕਦੇ ਆਪਾਂ।
ਜੀ ਸਾਹਿਬ, ਜੀ ਸਾਹਿਬ।
ਪੇਂਡੂ ਬੱਚਿਆਂ ਲਈ ਸਰਕਾਰ ਵਿਸ਼ੇਸ਼ ਕੋਈ ਪੈਕੇਜ ਹੈ ਜਿਹੜਾ ਵੀ ਬੱਚਿਆਂ ਨੂੰ ਕੋਰਸਸ ਕਰਨ ਵਿੱਚ ਕੋਈ ਪਰੇਸ਼ਾਨੀ ਨਾ ਆਵੇ, ਉਹਨਾਂ ਨੂੰ ਕੋਈ ਵਜ਼ੀਫਾ ਵਰਗਾ ਇਸ ਤਰ੍ਹਾਂ ਦਾ ਕੁਛ ਹੈ?
सर, आज ही वही एक इशू एक आया था कि दो तरह के वजीफ़े हमारे पास हैं। एक तो जो सेंटर और स्टेट दोनों इकट्ठा देते हैं, राइट, वो तो एक स्कॉलरशिप है, वो बच्चे के पास जाता है। एक इसी तरह है PMKY, prime minister कौशल योजना, उसमें जो हम कोशिश कर रहे हैं कि बहुत सारे हमारे कोर्सेज PMKY aligned हो जाएं, ताकि वो बच्चा बेशक कोर्स हमसे कर रहा है बट वो PMKY के लिए एलिजिबल हो जाए, वो जो PSDM scholarships हैं उसके लिए एलिजिबल हो जाए। अभी मुझे एग्जैक्ट फिगर तो नहीं मालूम, बट मुझे चेयरमैन साहब कुछ बता रहे थे कि इस एरिया में तकरीबन 60% जो हमारा स्टूडेंट है वो स्कॉलरशिप पे ही डिपेंडेंट है। वो इतनी उसकी इनकम नहीं है, फैमिली इतनी अच्छी नहीं है कि वो स्कॉल फीस अपनी पूरी दे पाए, तो वो स्टेट और सेंटर के अराउंड 60% ऑफ the scholarship उनको वहाँ से मिल रहा है। हमारा ये टारगेट है कि इसको और इंक्रीज करके, ताकि कोई भी बच्चा इसलिए वांझा ना रह जाए कि भैया मैं फीस नहीं दे पा रहा। तो हम यूनिवर्सिटी लेवल पे भी कोशिश कर रहे हैं कि हर कोर्स में 5 से 7% जो स्कॉलरशिप्स हैं उसको हम फ्री शिप्स कहें। एक और मैं अपनी बोर्ड ऑफ गवर्नर्स में ले जाने की कोशिश करूंगा कि जिस बच्चे ने 10वीं और 12वीं दोनों, 10वीं और 12वीं ग्रामीण स्कूल से पढ़ के आया है, हर कोर्स में उसके लिए एक या दो सीट रखी जाए। वो सिर्फ वही बच्चों को होगा जो 10वीं और 12वीं दोनों गांव से पढ़ के आया है या 5 साल गांव में पढ़ के आया है। सो जो आपका बहुत अच्छा आइडिया है कि हम कोशिश करेंगे इस तरह के अगर एक्स्ट्रा सीट रख लेंगे तो हो सकता है हम उनके लिए स्कॉलरशिप किसी CSR fund से, किसी इंडस्ट्री को कहें कि भैया ये मेरे पास 50 स्टूडेंट्स हैं, इनकी फीस आप दो। तो वो सर आपका, we will try to do it.
Sir, ਫੀਸਾਂ ਦੀ ਗੱਲ ਤੁਸੀਂ ਕੀਤੀ ਹੈ।
ਜੀ ਸਰ।
ਫੀਸਾਂ ਦੇ ਵਿੱਚ ਜਿਹੜੇ ਕਾਲਜ ਦੇ ਵਿੱਚ ਸਿਰਫ ਜਿਹੜੇ ਐਸਸੀ ਜਿਹੜੇ ਬੱਚੇ ਨੇ, ਉਹਨਾਂ ਦੀਆਂ ਹੀ ਫੀਸਾਂ ਜਿਹੜੀਆਂ ਮਾਫ ਨੇ। ਕੁਝ ਇਸ ਤਰ੍ਹਾਂ ਦੇ ਵੀ ਬੱਚੇ ਨੇ ਜਿਹੜੇ ਜਨਰਲ ਵਰਗ ਦੇ ਵਿੱਚ, ਉਹਨਾਂ ਦੀ ਸਥਿਤੀ ਜਿਹੜੀ ਐਸਸੀ ਵਰਗ ਦੇ ਨਾਲ ਦੀ ਬਰਾਬਰ ਦੀ ਹੋਈ ਹੈ, ਕਿਉਂਕਿ ਏਰੀਆ ਲਗਭਗ ਪਛੜੇ ਆਪਾਂ ਕਹਿ ਸਕਦੇ ਹਾਂ।
ਜੀ ਸਰ।
ਉਹਨਾਂ ਵਾਸਤੇ ਕੋਈ ਸਰਕਾਰ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ, ਕਾਲਜ ਵੱਲੋਂ ਕੋਈ ਉਹਨਾਂ ਦੀ ਫੀਸ ਮਾਫੀ ਜਾਂ ਘੱਟ ਕਰਨ ਵਾਸਤੇ ਕੋਈ ਪ੍ਰਯੋਜਨ ਹੈ?
ਸਰ, ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ, ਦੇਖੋ, ਦੋ ਦੋ ਤਰੀਕੇ ਹੈ। ਇੱਕ ਤੇ ਹੈਗੇ ਕਿ ਸਾਡੇ ਜਿਹੜੇ ਡਾਇਰੈਕਟਲੀ ਯੂਨੀਵਰਸਿਟੀ ਦੇ ਕੰਟਰੋਲ ਚ ਆਉਂਦੇ ਆ, ਜਿਹਨੂੰ ਆਪਾਂ ਪੀਆਈਟੀ ਕਹਿੰਦੇ ਆ, ਪੰਜਾਬ ਇੰਸਟੀਚਿਊਟਸ ਆਫ ਟੈਕਨੋਲੋਜੀ, ਸਾਡੇ ਕੋਲ ਪੰਜ ਹੈਗੇ, ਠੀਕ ਹੈ। ਇੱਥੇ ਕੋਈ ਸਾਡਾ ਡਾਇਰੈਕਟਰ ਪੀਆਈਟੀ ਦਾ ਰਿਕਮੈਂਡ ਕਰਦਾ ਕਿ ਇਸ ਬੱਚੇ ਕੋਲ ਫੀਸ ਦੇਣ ਦੀ ਕਪੈਸਿਟੀ ਨਹੀਂ ਹੈ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਯੂਨੀਵਰਸਿਟੀ ਲੈਵਲ ਤੇ ਇੱਕ ਕਾਰਪਸ ਕ੍ਰੀਏਟ ਕੀਤਾ ਜਾਏ, 5 ਲੱਖ, 10 ਲੱਖ, 20 ਲੱਖ। ਇਹੋ ਜਿਹਾ ਜਿਹੜਾ ਪੀਆਈਟੀ ਕੇਸ ਹੈ ਜਾਂ ਜਿਹੜਾ ਸਾਡੀ ਯੂਨੀਵਰਸਿਟੀ ਦਾ ਆਪਣਾ ਕੈਂਪਸ ਦਾ ਪੜ੍ਹਦਾ ਹੋਇਆ ਸਟੂਡੈਂਟ ਆ, ਉਹਨੂੰ ਫੀਸ ਦੀ ਕੋਈ ਇਸ਼ੂ ਆ ਰਿਹਾ, ਤਾਂ we will provide him scholarship provided he fulfil certain guideline, ਜਿੱਦਾਂ 75% ਉਹਦੇ ਨੰਬਰ ਹੋਣ, ਕੋਈ ਅਟੈਂਡੈਂਸ ਸ਼ਾਰਟੇਜ ਨਾ ਹੋਵੇ, ਕੋਈ ਬੈਕਲੌਗ ਨਾ ਹੋਵੇ। ਇਸ ਤਰ੍ਹਾਂ ਦੀ ਕੰਡੀਸ਼ਨਾਂ ਅਸੀਂ ਡਿਵੈਲਪ। ਇੱਕ ਤੇ ਇਹ ਹੋ ਗਿਆ। ਦੂਜਾ ਹੋ ਗਿਆ ਕਿ ਜਿਹੜੇ ਸਾਡੇ ਕੋਲ 68 ਐਫੀਲੀਏਟਡ ਕਾਲਜਸ ਹੈ, ਉਹਨਾਂ ਦੇ ਬੱਚਿਆਂ ਦਾ ਕੀ ਕਰਨਾ ਹੈ ਨਾ। ਇੱਕ ਤੇ ਜੋ ਸਰਕਾਰ ਦਾ ਸ਼ਲਾਘਾਯੋਗ ਹੈ ਕਿ ਉਹਨਾਂ ਨੂੰ ਸਕਾਲਰਸ਼ਿਪ ਮਿਲ ਰਿਹਾ। ਦੂਜੇ ਜਿਹੜੇ ਬੱਚੇ ਵਿਚਾਰੇ ਪੂਅਰ ਫੈਮਿਲੀਜ਼ ਤੋਂ ਹੈ ਔਰ they belong to general category, we are trying to request the local industry ਕਿ ਆਪਣੇ ਸੀਐਸਆਰ ਫੰਡਸ ਦੇ ਵਿੱਚੋਂ ਕੁਝ ਸਾਨੂੰ ਸਕਾਲਰਸ਼ਿਪ ਦੇ ਦੇਵੇ, ਚਾਹੇ ਉਹ ਯੂਨੀਵਰਸਿਟੀ ਲੈਵਲ ਤੇ ਦੇ ਦੇਵੇ, ਚਾਹੇ ਉਹ ਡਿਸਟ੍ਰਿਕਟ ਲੈਵਲ ਤੇ ਦੇ ਦੇਵੇ, ਚਾਹੇ ਉਹ ਕਾਲਜ ਲੈਵਲ ਤੇ ਦੇ ਦੇਵੇ, ਤਾਂ ਕਿ 5-10% ਸਟੂਡੈਂਟ ਐਸਾ who which is unable to pay should not be devoid of education. ਉਹ ਸਾਡਾ ਸਰ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਐਜ਼ ਔਨ ਡੇਟ ਅਸੀਂ ਜਿਹੜਾ, ਕਿਉਂਕਿ ਉਹਦੇ ਲਈ ਮੈਨੂੰ ਕਾਲਜ ਦੀ ਇਨਵੋਲਵਮੈਂਟ ਵੀ ਜ਼ਰੂਰੀ ਹੈ ਸਾਹਿਬ, ਮੈਂ ਯੂਨੀਵਰਸਿਟੀ ਲੈਵਲ ਤੇ ਆਪਣੇ ਆਪ ਨਹੀਂ ਕਰ ਪਾਊਂਗਾ। ਜਿਹੜੇ ਕਾਲਜਸ ਮੇਰੇ, ਜਿਹੜੇ ਯੂਨੀਵਰਸਿਟੀ ਦੇ ਡਿਪਾਰਟਮੈਂਟਸ ਜਾਂ ਪੀਆਈਟੀ ਸਾਡੇ ਡਾਇਰੈਕਟਲੀ ਅੰਡਰ ਹੈ, ਉਹਨਾਂ ਲਈ ਤੇ ਅਸੀਂ ਜ਼ਰੂਰ ਇਸ ਸਾਲ ਸ਼ੁਰੂ ਕਰਾਂਗੇ ਸਰ।
ਵੈਸੇ ਇਹਨਾਂ ਨੇ ਇੰਪੋਰਟੈਂਟ ਸਵਾਲ ਸੀਗਾ ਇੱਕ ਤਰ੍ਹਾਂ ਦਾ ਵੀ ਜਨਰਲ ਕੈਟਾਗਰੀ ਤੇ ਐਸਸੀ ਕੈਟਾਗਰੀ ਦੀ, ਕਿਉਂਕਿ ਇਹ ਪਰੇਸ਼ਾਨੀਆਂ ਆਉਂਦੀਆਂ ਜੀ, ਜਿਵੇਂ ਬਹੁਤ ਜਨਰਲ ਕੈਟਾਗਰੀ ਦੇ ਲੋਕ ਜਿਹੜੇ ਕਿ ਉਹਨਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਆ, ਪਰ ਉਹ ਫੀਸਾਂ ਪੇ ਨਹੀਂ ਕਰ ਸਕਦੇ। ਜਿਵੇਂ ਤੁਸੀਂ ਜੋ ਯੂਨੀਵਰਸਿਟੀ ਦੇ ਵੀਸੀ ਹੋ ਨਾ, ਤੁਹਾਨੂੰ ਸਰਕਾਰ ਤੱਕ ਗੱਲ ਪਹੁੰਚਾਉਣੀ ਸੌਖੀ ਹੈ, ਪਰ ਇਸ ਤਰ੍ਹਾਂ ਦਾ ਜ਼ਰੂਰ ਕੋਈ ਨਾ ਕੋਈ ਪ੍ਰੋਗਰਾਮ ਲਿਆਉਣਾ ਚਾਹੀਦਾ ਵੀ ਬੱਚੇ ਦੀ ਕੁਆਲੀਫਿਕੇਸ਼ਨ ਦੇ ਮੁਤਾਬਕ, ਜੇ ਉਹਦੇ ਨੰਬਰਾਂ ਦੇ ਮੁਤਾਬਕ ਜੇ ਅਗਰ ਉਹਦੀ ਫੀਸ ਮਾਫੀ ਹੁੰਦੀ ਹੈ ਤਾਂ ਬੜੀ ਚੰਗੀ ਗੱਲ ਹੈ। ਤੇ ਕਿਉਂਕਿ ਉਹਦੀ ਕੈਟਾਗਰੀ ਨਾ ਰੱਖੀ ਜਾਵੇ ਵੀ ਐਸਸੀ ਕੈਟਾਗਰੀ ਹੈ ਜਾਂ ਜਨਰਲ ਕੈਟਾਗਰੀ ਹੈ, ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਜ਼ਿਆਦਾ ਪੰਜਾਬ ਦਾ ਇਹੋ ਜਿਹਾ ਏਰੀਆ ਹੈਗਾ ਜਿਹੜੇ ਬੱਚੇ ਬੜਾ ਪੜ੍ਹਨਾ ਚਾਹੁੰਦੇ ਆ, ਪਰ ਉਹਨਾਂ ਕੋਲੇ ਪੜ੍ਹਨ ਲਈ ਸੋਰਸ ਹੈ ਨਹੀਂ ਗੇ।
ਪਾਓ ਮੈਂ ਦੇਖੋ, ਤੁਹਾਨੂੰ ਮੈਂ ਪ੍ਰੋਮਿਸ ਕਰਦਾ ਕਿ ਮੈਂ ਆਪਣੇ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਜ਼ਰੂਰ ਇਸ ਦੇ ਬਾਰੇ ਗੱਲ ਕਰੂੰਗਾ ਔਰ ਮੈਨੂੰ ਪਤਾ ਹੈ ਕਿ he is very supportive. ਜੋ ਵੀ ਸਾਡੀ ਰਿਕਮੈਂਡੇਸ਼ਨ ਹੁੰਦੀ ਹੈ, ਉਹਨਾਂ ਨੇ ਕਦੀ ਮਨਾ ਨਹੀਂ ਕੀਤੀ। ਮੈਂ ਪਿਛਲੇ 3 ਮਹੀਨੇ ਦੇ ਆਪਣੇ ਐਕਸਪੀਰੀਅੰਸ ਤੋਂ ਦੱਸ ਸਕਦਾ, he is always helpful.
ਜੀ ਸਰ।
ਤੇ ਸਾਡੀ ਫਾਈਲ ਬਾਅਦ ਜਾਂਦੀ ਹੈ, ਯੈਸ ਪਹਿਲਾਂ ਹੋ ਜਾਂਦੀ ਹੈ। That is the type of goodwill my university has.
इसमें ये मैं ज़रूर कोशिश करूंगा कि जो यूनिवर्सिटी लेवल पे हम 25 लाख, 50 लाख रुपया एक साइड में रख लें इन बच्चों के लिए। ये मैं आपको यूनिवर्सिटी लेवल पे प्रॉमिस करता हूँ और मैं इसी तरह का अमाउंट अपने प्रिंसिपल से भी रिक्वेस्ट करूंगा कि कोई 5%, 10% जो भी आपका कॉलेज की अर्निंग है, वो इस स्कॉलरशिप के लिए रखी जाए। ये मैं हो सकता है कि 3 महीने बाद कभी आपसे मिलूं तो खुशखबरी भी दे दूं, पर अभी मैं एक प्रपोजल है साहब।
ਠੀਕ।